ਅੱਜ ਹੀ ਕਾਰਨੀ ਤੁਸੀਂ ਦੇਖ ਰਹੇ ਹੋ ਹਨ ਮੈਂ ਤੁਹਾਡਾ ਆਪਣਾ ਸਰਪ੍ਰਸਤ ਟੋਲਾ ਅੱਜ ਅਸੀਂ ਪਹੁੰਚਿਆ ਬਲੇਰਪੁਰਾ ਜ਼ਿਲ੍ਹਾ ਦੇ ਨੰਬਰ 1 ਸਕੂਲ ਜਿਹਨੂੰ ਕਹਿੰਦੇ ਆਪਾਂ ਕੋਈ ਅੱਖ ਕਤਰੀ ਨੂੰ ਹੋਵੇਗੀ ਇਹ ਟੋਲਾ ਦੇ ਵਿੱਚ ਜੋ ਕਿ ਥੋੜੀ ਰੋਡ ਤੇ ਸਥਿਤ ਹੈ ਜਿੱਥੇ ਕੀ ਪੰਜਾਬ ਸਰਕਾਰ ਦੇ ਐਮਐਲਏ ਸ੍ਰੀ ਜਸਵੰਤ ਸਿੰਘ ਜੀ ਦੇ ਕੰਨਵਾਦਾ ਸਿੱਖਿਆ ਗ੍ਰਾਂਟ ਨੂੰ ਲੈ ਕੇ ਵਾਅਦਾ ਕਰਦੇ ਬਈ ਪਹਿਲੇ ਸਕੂਲ ਦੇ ਵਿੱਚ ਪਹੁੰਚੇ ਹਨ ਇਸ ਸਕੂਲ ਦੇ ਵਿੱਚ ਆ ਕੇ ਉਹਨਾਂ ਨੇ ਜੋ-ਜੋ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਜੋ ਸ਼ਰਤਾਂ ਉਪਲਬਧੀਆਂ ਸਾਡ ਨੂੰ ਜਨਾ ਉਹਨਾਂ ਬਾਰੇ ਜਾਣੂ ਕਰਵਾਇਆ ਕਿ ਇਸ ਸਕੂਲ ਦੇ ਵਿੱਚ ਕੀ ਵਿਸ਼ੇਸ਼ਤਾਵਾਂ ਹਨ ਕੀ ਵਿਸ਼ੇਸ਼ਤਾਵਾਂ ਜਿਹੜੀਆਂ ਇਸ ਸਕੂਲ ਨੂੰ ਲੈ ਕੇ ਨੰਬਰ 1 ਤੇ ਲੈ ਕੇ ਆਂਦਾ ਗਿਆ ਕੀ ਇਸ ਜਾਂ ਘਟਾ ਹਨ ਜਿਸ ਨੂੰ ਸਾਡੀ ਪੰਜਾਬ ਸਰਕਾਰ ਬਹੁਤ ਜਲਦ ਪੂਰਾ ਕਰਨ ਜਾ ਰਹੀ ਹੈ ਨੱਗਰ ਪੰਚਾਇਤ ਨੂੰ ਇਹ ਸਕੂਲ ਦੀਆਂ ਕਾਰ ਇਹਨੇ ਕਿਰੇ ਵੈਸੇ ਤਾਂ ਕੋਈ ਘਾਟ ਨਹੀਂ ਹੈ ਕਿ ਸੌ ਤੋਂ ਵੱਡੀ ਘੜ ਜਿਹੜੀ ਸਭ ਤੋਂ ਇੱਕ ਰਣਕ ਦੀ ਆ ਉਹ ਇਸ ਸਕੂਲ ਨੂੰ ਪਾਪੂਲੇਸ਼ਨ ਪੂਰੀ ਹੋਣ ਕਰਕੇ ਵੀ ਜੋ ਕਿ ਲਈ ਅਪਗ੍ਰੇਡ ਕਰਨ ਲਈ ਜੋ ਸਰਕਾਰ ਤੋਂ ਮੰਗੀ ਕੀਤੀ ਗਈ ਆ ਸਾਨੂੰ ਉਹ ਆਪ ਦਾ ਕਿ ਸਰਕਾਰ ਜਿਹੜੀ ਸਾਡੀ ਮੰਗ ਨੂੰ ਬਹੁਤ ਜਲਦ ਪੂਰਾ ਕਰਨ ਜਾ ਰਹੀ ਹੈ ਉਹਦੀ ਗੱਲ ਕਰਾਵਾਂਗੇ ਸਕੂਲ ਦੇ ਵਿੱਚੋਂ ਜਿਹੜੇ ਨੰਬਰ 1 ਤੇ ਲੈ ਕੇ ਜਾਣ ਵਾਲੇ ਸ੍ਰੀ ਗੁਪਾਰ ਸਿੰਘ ਜੋ ਵੀ ਅੱਜ ਕੱਲ੍ਹ ਇਸ ਸਕੂਲ ਦੇ ਵਿੱਚੋਂ ਪ੍ਰੋਮੋਸ਼ਨ ਲੈ ਕੇ ਜਾ ਚੁੱਕੇ ਹਨ ਪਰ ਫਿਰ ਵੀ ਸਕੂਲ ਦੇ ਨਾਲ ਦਾ ਉਹ ਆ ਕਿ ਸਕੂਲ ਦੇ ਵਿੱਚ ਦੇਖਣਾ ਹੈ ਕਿਹੜਾ ਹਰ ਉਹਦੀ ਤਰ੍ਹਾਂ ਲਾਣੀ ਲਾਣਾ ਹੈਗਾ ਕਿਉਂਕਿ ਇਸ ਸਕੂਲ ਦੇ ਨਾਲ ਜਿਸ ਮਿੱਟੀ ਦਾ ਬਹੁਤ ਹੁੰਦਾ ਉਹ ਛੱਡੀ ਨਹੀਂ ਜਾ ਸਕਦੀ ਤੁਹਾਡੀ ਗੱਲ ਕਰਾਂ ਮੈਂ ਉਹਨਾਂ ਦਾ ਬਹੁਤ ਰਿਸਪੌਂਸ ਦੇ ਵਿੱਚ ਕੀ ਕਹਿਣਾ ਸਰ ਪਹਿਲਾਂ ਸਾਡੇ ਚੰਗੀ ਥੋੜਾ ਸਵਾਲ ਨੇ ਥੈਂਕ ਯੂ ਸਰ ਤੁਸੀਂ ਅਸਲ ਵਿੱਚ ਸਾਡੀ ਕੰਪਨੀ ਤੇ ਆ ਕੇ ਸਬੂਤ ਦੀ ਕਰੀ ਤੇ ਬਹੁਤ ਹੀ ਵਧੀਆ ਸਾਡੇ ਐਮਐਲਏ ਸਰਵਾਨ ਨੂੰ ਵੀ ਅਚਨ ਤੇ ਸਬੂਤ ਦੀ ਜੁਕਮਾਂਟ ਦੇਣ ਦੀ ਵਜ੍ਹਾ ਤੋਂ ਅਸੀਂ ਇੱਥੇ ਪੁਲਟਿੰਗ ਦਾ ਬਹੁਤ ਕੰਮ ਨਾਮਾਜੋਗ ਕੀ ਕਹਿਣਾ ਚਾਹੋਗੇ ਇਸ ਸਿੱਖਿਆ ਕ੍ਰਾਂਤੀ ਪੰਜਾਬ ਸਰਕਾਰ ਨੇ ਚਲਾਈ ਹੈ ਇਸ ਬਾਰੇ 2 ਆ ਸਰਕਾਰ ਨੇ ਨੀਂਵਾਂ ਸ਼ੁਰੂ ਕੀਤੀ ਆ ਕਿਤਾ ਇਹ ਸਕੂਲਾਂ ਜਿਹੜੀਆਂ ਜਿਹੜੀ ਹੋਰ ਕਿਸਾਰਾ ਲਈ ਮਿਲੇਗੀ ਇਹ ਸਰਕਾਰ ਆ ਗਿਆ ਕਪਲੰਦੀਆਂ ਬਿਲਕੁਲ ਜੀ ਦੇਖੋ ਜਦੋਂ ਕੋਈ ਮਹਿਮਾ ਮਿੱਟੀ ਜਾਂਦੀ ਆ ਤਾਂ ਉਹਦੇ ਫਾਇਦੇ ਹੋਣ ਸੁਭਾਵਿਕ ਨੇ ਜਿਸ ਤਰ੍ਹਾਂ ਆਪਾਂ ਦੇਖੀ ਪੰਜਾਬ ਸਿੱਖਿਆ ਕ੍ਰਾਂਤੀ ਬਹੁਤ ਵੱਡਾ ਕ੍ਰਾਂਤੀਕਾਰੀ ਕਰਨੀ ਆ ਕਿਉਂਕਿ ਇਸ ਤੋਂ ਪਹਿਲਾਂ ਸਰਕਾਰ ਨੇ ਸਾਨੂੰ ਗ੍ਰਾਂਟਾਂ ਦਿੱਤੀਆਂ ਨੇ ਉਹ ਗ੍ਰਾਂਟਾਂ ਪੂਰੀਆਂ ਹੋਣ ਤੋਂ ਬਾਅਦ ਉਹਨਾਂ ਨਾਲ ਸੋਹਣੀਆਂ ਬਟਿੰਗ ਤੇ ਇਨਫਰਾਸਟ੍ਰਕਚਰ ਬਣਾਇਆ ਉਸ ਤੋਂ ਬਾਅਦ ਸਰਕਾਰ ਦੇ ਨਾਮ ਇਥੇ ਸਾਡੇ ਕੋਲ ਦੁਗਾਟ ਕਰਨ ਆ ਰਹੇ ਨੇ ਇਹ ਬਹੁਤ ਹੀ ਵਧੀਆ ਪ੍ਰੋਗਰਾਮ ਆ ਕਿੰਨੇ ਆ ਕਿ ਜਿਹੜੀਆਂ ਹੈਗੇ ਨੇ ਉਹ ਕਰਕੇ ਨੇ ਇਸ ਸਕੂਲ ਦੇ ਆਪਲਬ ਦੇ ਕਿਸ ਸਟੇਜ ਤੱਕ ਦਾ ਸਕੂਲ ਇਹ ਤੁਸੀਂ ਲੈ ਕੇ ਪਹੁੰਚੋ ਨਗਰ ਪੰਚਾਇਤ ਅਸਾ ਨਿਵਾਸੀਆਂ ਦੀ ਜਿਹੜੀ ਰੇਕਿਆ ਸਮੂਹ ਸਟਾਫ ਦੇ ਸਹਿਯੋਗ ਦੇ। ਦੇਖੋ ਜੀ ਸਭ ਤੋਂ ਪਹਿਲਾਂ ਤਾਂ ਕਹਿੰਦੇ ਆ ਕਿ ਇਹ ਜਿਹੜੀ ਸਕੂਲ ਆ ਇਹਦੀ ਮੂਵ ਸਟਾਫ ਜਿਵੇਂ ਡਾਕਟਰ ਪ੍ਰਦੀਪ ਸਿੰਘ, ਸੋਮ ਸਿੰਘ, ਗੁਰਵਿੰਦਰ ਸਿੰਘ, ਮੈਡਮ ਕਾਰਮਾ ਖਾਨ, ਮੈਡਮ ਬੰਦੀਤ, ਹਰਿੰਦਰ ਸਿੰਘ ਤੇ ਇਹਨਾਂ ਦਾ ਬਹੁਤ ਵੱਡਾ ਸਾਥਾ ਨਾਲ ਨਾਲ ಗ್ರಾಮ ਪੰਚਾਇਤ ਦਾ ਬਹੁਤ ਵੱਡਾ ਸਾਥਾ ਜਿਵੇਂ ਸੁਖੀ ਸਿੰਘ ਘਾਲੀਬ, ਸਰਜੀਤ ਸਿੰਘ ਸਾਰੇ ਸਾਡੇ ਸਮੂਹ ਤੇ ਸਾਬਕਾ ਸਰਪੰਚ ਕਹਿੰਿਆ ਨਾ ਇਹਨਾਂ ਦੇ ਉਪਰਾਲਿਆਂ ਸੱਤੇ ਸਕੂਲ ਜਿਵੇਂ ਤੁਸੀਂ ਪ੍ਰਾਪਤ ਕਰਨ ਦੀ ਗੱਲ ਕੀਤੀ ਹੈ ਸਭ ਤੋਂ ਪਹਿਲਾਂ ਤਾਂ ਇਸ 2022 ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਕੇ 5 ਲੱਖ ਦੀ ਗ੍ਰਾਂਟ ਜਿੱਤ ਚੁੱਕਿਆ ਜੀ ਉਸ ਤੋਂ ਬਾਅਦ ਜਿਹੜੇ ਦੇ ਵਿੱਚ ਸਪੱਸ਼ਟ ਸਕੂਲ ਅਵਾਰਡ ਜਿੱਤ ਚੁੱਕਿਆ ਜੀ ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਇਸ ਸਕੂਲ ਨੂੰ ਇੱਕ ਸਿੱਖ ਆਪਣਾ ਸਟਰੀਟ ਅਵਾਰਡ ਵੀ ਮਿਲ ਚੁੱਕਿਆ ਜੀ ਤੇ ਇਸ ਤੋਂ ਇਲਾਵਾ ਕਿ ਇਹ ਨਹੀਂ ਹੈਗਾ ਕਿ ਇਸ ਗਿਆਨ ਅਵਾਰਡ ਕਾ ਕਿਤੇ ਸਾਡੇ ਬੱਚਾ ਨੇ ਮੈਥੋਂ ਲੱਦੇ ਐਨਐਮਐਸ ਦੇ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ जिन्ना ਦਾ ਸਿਹਰਾ ਸਾਡੇ ਜੋ ਸਕੂਲ ਦਾ ਆ ਇਹਨਾਂ ਦੇ ਸਿੱਧਾ ਜਾਂਦਾ ਜੀ ਇਸ ਵਾਰ ਵੀ ਸਾਡੇ ਮੈਡਮ ਸੈਸ ਵਾਲੇ ਖੜੇ ਨੇ ਕਿ ਇਹਨਾਂ ਦੇ ਸਾਡੇ ਦੋ ਬੱਚੇ ਨੇ ਇੱਕ ਮੈਂਟ ਦੇ ਵਿੱਚ ਲੈ ਕੇ ਆਏ ਨੇ ਸੋ ਸਾਡੇ ਅਧਿਆਪਕਾਂ ਦੀ ਮਿਹਨਤ ਸਦਕਾ ਜੋ ਇਥੇ ਕਰਾਪਾ ਕਰਨਿਆ ਇੱਕ ਸਟੱਡੀ ਦਾ ਰਿਪੋਰਟ ਬਹੁਤ ਆਪ ਹੋ ਰਿਹਾ ਜਿਸ ਕਰਕੇ ਸਾਡੇ ਸਕੂਲ ਦੇ ਕਿਨਾਰ ਦੇ ਨਾਲ ਵੀ ਇੰਗਲਿਸ਼ ਮੀਡੀਅਮ ਹੈ ਜੋ ਇੱਕ ਸਾਇੰਸ ਵਿੱਚ ਅਤੇ ਆਪ ਕੋ ਸਪੈਸ਼ਲ ਤੌਰ ਤੇ ਉਹਨਾਂ ਨੂੰ ਪਰਵਾਹ ਰਹੇ ਨੇ ਇਹ ਸਾਡੇ ਵਿਦਿਆਰਥੀਆਂ ਦੀ ਬਦੌਲਤ ਹੀ ਸਾਰਾ ਕੁਝ ਹੈ ਦੇਖਣ ਦੇ ਵਿੱਚ ਆਇਆ ਕਿ

ਵੇਖੋ ਜੀ ਬਹੁਤ ਸੋਹਣੇ ਸਰਹੱਜ ਨੂਰਲਾ ਸਕੂਲ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਪਰਾਲਾ ਕੀਤਾ ਗਿਆ ਵਾਕਵਾਕ ਸਕੂਲਾਂ ਦੌਰੇ ਕੀਤੇ ਜਾ ਰਹੇ ਨੇ ਸਕੂਲਾਂ ਦੇ ਬੱਚਿਆਂ ਨੂੰ ਜਿਹੜੀ ਹੌਸਲਾ ਵਜਾਈ ਕੀਤੀ ਜਾ ਰਹੀ ਹੈ ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤੇ ਸਿੱਖਿਆ ਮੰਤਰੀ ਜੋਸ਼ੂ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਿੱਖਿਆ ਖੇਤਰਿਕੋਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਸਰਵਿੰਦਗੀ ਵਾਲੀ ਇਹਦਾ ਵੀ ਸਤਿ ਸ੍ਰੀ ਅਕਾਲ ਕਿ ਜਿੰਨੀ ਦੇ ਤੱਕ ਹਰ ਬੱਚਾ ਸਾਡਾ ਮੁਕਾਬਲੇ ਦੀ ਪ੍ਰੀਖਿਆ ਨਹੀਂ ਦੇ ਸਕਦਾ ਉਹਦੇ ਮੁਕਾਬਲੇ ਤਾਂ ਹੋਣਾ ਜ਼ਰੂਰੀ ਹੈ ਅਸੀਂ ਉਸ ਨੂੰ ਉਤਨੀ ਦੇਖ ਅਤੇ ਜਨਮ ਵਿੱਚ ਚਾਰੀ ਅੱਖਾਂ ਦੀ ਅੱਜ ਤੂਲਾ ਦੇ ਵਿੱਚ ਜਿਹੜਾ ਕਿ ਬਹੁਤ ਹੀ ਸ਼ਾਨਦਾਰ ਸਕੂਲ ਸਾਡੇ ਜ਼ਿਲ੍ਹੇ ਦੇ ਕਰਮਚਾਰੀ ਹੁੰਦਾ ਤੇ ਉਹਦੇ ਵਿੱਚ ਮੈਂ ਪਹਿਲਾਂ ਵੀ ਆ ਕੇ ਗਏ ਸੀ ਮੈਂ ਵੀ ਹੋਈ ਸੀ ਕਿ ਅੱਜ ਆ ਕੇ ਬੱਚਿਆਂ ਨੂੰ ਮਾਫੀਆਂ ਮਿਲਿਆ ਕਿ ਮੈਨੂੰ ਬਈੰਨ ਕਹੀ ਸੀ ਕਿ ਸਰਕਾਰ ਨੇ ਬੰਨੇ ਦੋ ਕਮਰੇ ਪ੍ਰਾਇਮਰੀ ਸਕੂਲ ਦਾ ਕਾਈ ਸਕੂਲ ਨਾਲ ਬਾਉਂਡਰੀ ਬਣਾਈ ਆ ਤੇ ਸਾਨੂੰ ਬੱਚਿਆਂ ਦੇ ਵਿੱਚ ਆ ਕੇ ਜੋ ਪਿਆਰ ਮਿਲਿਆ ਉਹ ਬਹੁਤ ਹੀ ਨਾਪੂਣ ਲੱਗਿਆ ਸਿੱਖਿਆ ਕ੍ਰਾਂਤੀ ਸਕੀਮ ਦੇ ਅਧੀਨ ਜਿਹੜੇ ਸਕੂਲਾਂ ਨੂੰ ਕੀ ਕੀ ਪੰਜਾਬ ਸਰਕਾਰ ਵੱਲੋਂ ਨਵੀਆਂ ਸਹੂਲਤਾਂ ਉਪਲਬਧ ਕਰੇ ਜਾ ਰਹੀਆਂ ਸਿੱਖਿਆ ਕ੍ਰਾਂਤੀ ਜੇਸ ਸਕੂਲ ਦੀ ਜਿਹੜੀ ਲੋੜ ਕਿਉਂਕਿ ਸਕੂਲ ਇੱਕ ਬਹੁਤ ਵੱਡੀ ਸੰਸਥਾ ਹੋ ਗਈ ਹੈ ਜਿਹਦੇ ਵਿੱਚ ਲਗ ਲਗ ਅੱ ਲੈਬ ਜੁੜੀਆਂ ਨੇ ਲੈਬ ਤੇ ਵੀ ਹੁੰਦੀਆਂ ਨੇ ਸਾਈਕਲ ਸਟਾਡ ਬਾਉਂਡਰੀ ਵਾਲਾ ਆਰਥਿਕ ਟ੍ਰੇਨਿੰਗ ਤੇ ਕਿੰਨੀ ਮਤਲਬ ਲੋੜ ਆਉਂਦੀ ਹੈ ਬੱਚਿਆਂ ਦੀ ਇਸ ਕਿਸਮ ਦੀ ਜਿਸ ਹਾਈਬ੍ਰਿਡ ਕਿੱਤਾ ਹੈ ਸਾਨੂੰ ਡਿਮਾਂਡ ਭੇਜਦੇ ਨੇ ਉਹੀ ਕਿਸਵਿਚੀ ਪੂਰੀ ਕਰ ਦਿੰਦੇ ਆ ਅੱਜ ਜਿਹੜੀ ਵਿਸ਼ੇਸ਼ ਡਿਮਾਂਡ ਦੇਖੋ ਨੂੰ ਬੜੀ ਆ ਸਰਕਾਰੀ ਮਿਡਲ ਸਕੂਲ ਟੋਲਾਂ ਦੀ ਇਸ ਨੂੰ ਅਪਗ੍ਰੇਡ ਹੋਣ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਕੋਲੋਂ ਜਿਹੜੀ ਨਗਰ ਪੰਚਾਇਤ ਸਕੂਲ ਸਟਾਫ ਵੱਲੋਂ ਮੰਗ ਕੀਤੀ ਗਈ ਆ ਕਿ ਇਸ ਆਸਤੇ ਪੰਜਾਬ ਸਰਕਾਰ ਪੂਰ ਪਾਈਗੇ ਉਹ ਇੱਕ ਨੋਰਮ ਬਣੇ ਬੈ ਨੇ ਜਿਹੜਾ ਸਕੂਲ ਨੋਰਮ ਪੂਰੇ ਕਰਦਾ ਉਸ ਸਕੂਲ ਦੀ ਗਿਣਤੀ ਉਹਨੇ ਹੋਣੀ ਚਾਹੀਦੀ ਤੇ ਇਸ ਆਟੋਮੈਟਿਕਲੀ ਉਸ ਨੂੰ ਅਪਗ੍ਰੇਡ ਕਰ ਦਿੰਦੇ ਆ